ਨਿੱਤ ਦੇ ਇੱਕ ਸ਼ਬਦ ਦੇ ਵਿਚਾਰ ਵਿੱਚ ਆਪਾਂ ਅੱਜ ਰਾਗ ਗੌੜੀ ਵਿੱਚ Kabir ਸਾਹਿਬ ਜੀ ਦੀ ਬਾਣੀ ਵਿਚਾਰਦੇ ਹਾਂ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਅੰਕ ਤਿੰਨ ਸੌ ਪੈਂਤੀ ਤੇ ਇਹ ਸ਼ਬਦ ਸੁਭਾਏਮਾਨ ਹੈ। Kabir ਸਾਹਿਬ ਜੀ ਉੱਚਾ ਤੇ ਸੁੱਚਾ ਜੀਵਨ ਜਿਉਣ ਦੀ ਸਾਨੂੰ ਹਦਾਇਤ ਕਰਦੇ ਐ, ਸਿਖਾਉਂਦੇ ਐ। ਤਿੰਨ ਉਦਾਹਰਨ ਇਹਦੇ ਵਿੱਚ ਵਰਤਣਗੇ, ਇੱਕ ਕਾਮ ਬਾਰੇ, ਇੱਕ ਲਾਲਚ ਬਾਰੇ ਤੇ ਇੱਕ ਉਦਾਹਰਨ ਹੋਰ ਵਿਕਾਰ ਬਾਰੇ। ਤਿੰਨ ਵਿਕਾਰਾਂ ਬਾਰੇ ਤਿੰਨ ਉਦਾਹਰਨ ਵਰਤਣਗੇ ਤੇ ਇਸ ਮਨ ਨੂੰ ਸੰਬੋਧਿਤ ਹੋ ਕੇ ਸਾਨੂੰ ਸਮਝਾਉਣਗੇ ਕਿ ਐ ਇਨਸਾਨ, ਐ ਮਨੁੱਖ, ਐ ਮਨਾ, ਤੂੰ ਕਿਸ ਤਰ੍ਹਾਂ ਗਲਤੀ ਕਰ ਰਿਹਾ ਹੈ, ਤੇ ਇਹਨਾਂ ਗਲਤੀਆਂ ਤੋਂ ਬਚਣ ਦਾ ਤਰੀਕਾ ਫਿਰ ਆਖਰੀ ਪੰਕਤੀ ਵਿੱਚ ਸਾਨੂੰ ਦੱਸ ਦੇਣਗੇ। ਸੋ ਆਓ ਆਪਾਂ ਇਸ ਸ਼ਬਦ ਦੇ ਵਿਚਾਰ ਨਾਲ ਜੁੜਦੇ ਹਾਂ। ਗੌੜੀ ਕਾਲਬੂਤ ਕੀ ਹਸਤਨੀ ਮਨ ਬਉਰਾ ਰੇ, ਚਲਤ ਰਚਿਓ ਜਗਦੀਸ਼। ਐ ਮਨ ਬੌਲਿਆ, ਐ ਨਿਆਣੇ ਮਨਾ, ਇਹ ਇਹ ਬਾਤ ਸੋਚ ਤੂੰ ਕਿ ਇਸ ਜਗਤ ਨੂੰ ਪਰਮਾਤਮਾ ਨੇ ਜੀਵਨ ਦੇ ਰੱਖਣ ਲਈ ਇੱਕ ਖੇਡ ਬਣਾਇਆ। ਜਿਸ ਤਰ੍ਹਾਂ ਕਿ ਹਾਥੀ ਨੂੰ ਫੜਨ ਵਾਸਤੇ ਕਾਲਬੂਤ ਦੀ ਹਸਤਨੀ ਬਣਾਈ ਜਾਂਦੀ ਹੈ। ਇਹ ਇੱਥੋਂ ਆਪਾਂ ਇਸ ਵਿਚਾਰ ਨੂੰ ਲਈਏ, ਕਾਲਬੂਤ ਕੀ ਹਸਤਨੀ। ਜਿਹੜੇ ਵੀ ਜੀਵ ਜਾਂ ਇਨਸਾਨ ਇਸ ਹਾਥੀ ਨੂੰ ਫੜਦੇ ਹੈ, ਹਾਥੀ ਬੜਾ ਤਾਕਤਵਰ ਜਾਨਵਰ ਹੈ, ਇਸ ਨੂੰ ਫੜਨ ਵਾਸਤੇ ਉਹ ਇੱਕ ਤਰੀਕਾ ਵਰਤਦੇ ਹੈ ਕਿ ਇੱਕ ਡੂੰਘਾ ਟੋਆ ਪੱਟਦੇ ਆ, ਉਹਦੇ ਉੱਤੇ ਇੱਕ ਕਾਨਿਆਂ ਦਾ ਛੱਤ ਪਾਉਂਦੇ ਆ, ਉਹਦੇ ਉੱਤੇ ਇੱਕ ਲੱਕੜ ਦੇ ਢਾਂਚੇ ਦੀ ਹਾਥੀ ਹੱਥਣੀ ਬਣਾ ਦਿੰਦੇ ਆ ਤੇ ਇਸ ਨੂੰ ਕਾਗਜ਼ਾਂ ਵਗੈਰਾ ਨਾਲ ਢੱਕ ਦਿੰਦੇ ਆ ਤੇ ਇਸ ਕਾਲਬੂਤ ਜਾਣੀ ਉਹਦਾ ਤਾਬੂਤ ਹਥਣੀ ਦਾ ਬਣਾ ਦਿੰਦੇ ਆ ਤੇ ਉੱਥੇ ਉਹਨੂੰ ਖੜ੍ਹਾ ਦਿੰਦੇ ਆ। ਕਾਮ ਵਸ ਹੋਇਆ ਹਾਥੀ ਜਦੋਂ ਉੱਥੇ ਆਉਂਦਾ ਹੈ ਤੇ ਉਹ ਛੱਤ ਡਿੱਗ ਜਾਂਦੀ ਹੈ ਤੇ ਉਹ ਟੋਏ ਵਿੱਚ ਫਸ ਜਾਂਦਾ ਹੈ। ਫਿਰ ਉਹਨੂੰ ਕਈ ਦਿਨ ਭੁੱਖਾ ਰੱਖਦੇ ਹੈ ਤੇ ਉਸ ਨੂੰ ਟ੍ਰੇਨਿੰਗ ਦਿੰਦੇ ਹੈ ਤੇ ਫਿਰ ਉਹਦੇ ਸਿਰ ਦੇ ਉੱਤੇ ਕੁੰਡਾ ਰੱਖਦੇ ਹੈ ਤੇ ਉਹਨੂੰ ਜਿੱਥੇ ਮਰਜ਼ੀ ਲੈ ਕੇ ਜਾਂਦੇ ਹੈ। ਅਸੀਂ ਵੇਖ ਰਹੇ ਹਾਂ ਇੱਧਰ ਸਾਡੇ ਪਿੰਡਾਂ ਵਿੱਚ ਵੀ ਘੁਮਾਉਂਦੇ ਹੈ ਤੇ ਕਈ ਵਾਰ ਆਪਾਂ ਦੇਖੀਏ ਤੇ ਪਹਾੜਾਂ ਵਿੱਚ ਲੱਕੜਾਂ ਦਾ ਢੋਣ ਦਾ ਕੰਮ ਵੀ ਇਸ ਹਾਥੀ ਤੋਂ ਲਿਆ ਜਾਂਦਾ ਹੈ। ਇਸ ਤਰ੍ਹਾਂ ਇਸ ਛੋਟੇ ਜਿਹੇ ਛੋਟੇ ਬੱਚੇ ਹਾਥੀ ਨੂੰ ਕਾਬੂ ਕਰਕੇ ਇਹ ਉਸ ਤੋਂ ਕੰਮ ਲੈਂਦੇ ਹਨ।
ਸੋ ਐਸੇ ਤਰ੍ਹਾਂ ਇਹ ਸੰਸਾਰ ਦੀ ਖੇਡ ਇੱਕ ਕਾਲਬੂਤ ਦੀ ਹਸਤਨੀ ਵਰਗੀ ਹੈ ਤੇ ਲੋਕੀ ਆਪਾਂ ਸਾਰੇ ਇਨਸਾਨ ਇਸ ਨੂੰ ਇੱਕ ਟਿਕਾਊ ਚੀਜ਼ ਸਮਝ ਕੇ ਇਹਦੇ ਨਾਲ ਜੁੜ ਜਾਂਦੇ ਹਾਂ ਤੇ ਇਸ ਤਰ੍ਹਾਂ ਇਸ ਮੋਹ ਵਿੱਚ ਫਸ ਜਾਂਦੇ ਹਾਂ। ਤੇ ਫਿਰ ਇਸ ਮਾਇਆ ਦੇ ਮੋਹ ਵਿੱਚ ਫਸੇ ਹੋਏ ਫਿਰ ਜਿਵੇਂ ਸਾਨੂੰ ਮਾਇਆ ਤੋਰਦੀ ਹੈ, ਜਿਵੇਂ ਸਾਨੂੰ ਸੰਸਾਰਕ ਵਿਹਾਰ ਤੋਰਦੇ ਆ, ਅਸੀਂ ਆਪਣਾ ਮਨ ਉਸੇ ਪਾਸੇ ਤੁਰਿਆ ਰਹਿੰਦਾ ਹੈ। ਕਾਮ ਸੁਆਏ ਗਜ ਬਸ ਪਰੈ ਮਨ ਬਉਰਾ ਰੇ, ਅੰਕਸ ਸਹਿਓ ਸੀਸ। ਇੱਕ ਕਮਜ਼ੋਰੀ ਸੀ ਇਸ ਹਾਥੀ ਨੂੰ ਤੇ ਉਹ ਸੀ ਕਾਮ ਵਾਸ਼ਨਾ ਦੀ, ਤੇ ਇਸੇ ਕਮਜ਼ੋਰੀ ਕਰਕੇ ਆ ਬੌਲਿਆ ਮਨਾ ਤੇ ਇਹ ਫਸ ਗਿਆ। ਤੇ ਹੁਣ ਇਹਦੇ ਸਿਰ ਵਿੱਚ ਰੋਜ਼ ਕੁੰਡਾ ਵੱਜਦਾ ਹੈ ਤੇ ਜਾਣੀ ਮਹਾਵਤ ਇਹਨੂੰ ਕੁੰਡੇ ਨਾਲ ਤੋਰਦਾ ਲੈ ਕੇ ਜਾਂਦਾ ਹੈ, ਇੱਧਰ ਲੈ ਜੇ, ਜਿੱਧਰ ਕੁੰਡਾ ਮਾਰਦਾ ਉੱਧਰ ਇਸ ਹਾਥੀ ਨੂੰ ਜਾਣਾ ਪੈਂਦਾ ਹੈ। ਸੋ ਇਹ ਪਹਿਲਾ ਬੰਦ ਹੈ ਸ਼ਬਦ ਦਾ। ਜਦੋਂ ਆਪਾਂ ਰਹਾਉ ਪੜ੍ਹਾਂਗੇ ਫਿਰ ਸਾਨੂੰ ਸਮਝ ਵਿੱਚ ਆਏਗਾ ਇਸ ਸ਼ਬਦ ਵਿੱਚ Kabir ਜੀ ਸਮਝਾਉਂਦੇ ਕੀ ਹੈ। ਵੇਖੈ ਬਾਚ ਹਰ ਰਾਚ ਸਮਝ ਮਨ ਬਉਰਾ ਰੇ। ਦੁਬਾਰੇ ਪੜ੍ਹੀਏ ਪੰਕਤੀ ਨੂੰ ਤਾਂ ਕਿ ਸਾਨੂੰ ਜਦੋਂ ਤੱਕ ਸਮਝ ਨਾ ਆਵੇ ਬਾਣੀ ਨੂੰ ਪੜ੍ਹਦੇ ਰਹੀਏ। ਵੇਖੈ ਵਾਚ ਹਰ ਰਾਚ ਸਮਝ ਮਨ ਬਉਰਾ ਰੇ। ਬੌਲੇ ਮਨ ਨੂੰ, ਇਆਣੇ ਮਨ ਨੂੰ Kabir ਸਾਹਿਬ ਜੀ ਇਹ ਸਮਝਾ ਰਹੇ ਹੈ ਕਿ ਵਿਖਿਆਂ ਤੋਂ ਬਚ। ਹੁਣ ਉਹਨੂੰ ਕਾਮ ਦਾ ਇੱਕ ਵਿਖਿਆ ਸੀ ਨਾ, ਉਹਦੇ ਕਰਕੇ ਹੀ ਮਾਰਿਆ ਗਿਆ। ਤੂੰ ਵਿਖਿਆ ਤੋਂ ਬਚ, ਹਰ ਰਾਚ ਪਰਮਾਤਮਾ ਨਾਲ ਆਪਣਾ ਸੰਬੰਧ ਜੋੜ, ਸੁਰਤ ਜੋੜ, ਸਮਝ ਮਨ ਬਉਰਾ ਰੇ। ਐ ਬੌਲਿਆ ਮਨਾ, ਤੂੰ ਇਹ ਗੱਲ ਸਮਝ ਲੈ। ਨਿਰਭੈ ਹੋਏ ਨਾ ਹਰ ਭਜੈ ਮਨ ਬਉਰਾ ਰੇ, ਗਇਓ ਨਾ ਰਾਮ ਜਹਾਜ ਰਹਾਉ। ਐ ਬੌਲਿਆ ਮਨਾ, ਉਸ ਮਾਲਕ ਨੂੰ ਇਸ ਸੰਸਾਰ ਦੇ ਡਰਾਂ ਤੋਂ, ਇਸ ਸੰਸਾਰ ਦੇ ਵਿਕਾਰਾਂ ਤੋਂ ਵਿਹਲਾ ਹੋ ਕੇ, ਨਿਰਭੈ ਹੋ ਕੇ, ਇਹਨਾਂ ਦਾ ਡਰ ਮੁਕਾ ਕੇ ਉਸ ਪਰਮਾਤਮਾ ਨੂੰ ਯਾਦ ਕਰ, ਚੇਤੇ ਵਿੱਚ ਕਰ। ਤੂੰ ਉਹਨੂੰ ਯਾਦ ਨਹੀਂ ਕਰ ਰਿਹਾ ਤੇ ਨਾ ਹੀ ਤੂੰ ਮਾਲਕ ਦੇ ਨਾਮ ਰੂਪੀ ਯਾਦ ਰੂਪੀ ਜਹਾਜ਼ ਤੇ ਚੜ੍ਹਿਆ, ਯਾਨੀ ਉਸ ਨੂੰ ਆਪਣਾ ਆਸਰਾ ਨਹੀਂ ਬਣਾਇਆ। ਤੇ ਇਸ ਆਸਰਾ ਨਾ ਬਣਾਉਣ ਕਰਕੇ, ਕਿਉਂਕਿ ਇਹ ਵੇਗ ਨੇ, ਸ਼ਕਤੀ ਤੋਂ ਬਣੇ ਨੇ, ਵੇਗ ਵੀ ਉਸ ਮਾਲਕ ਦੇ ਨੇ, ਅਸੀਂ ਵੀ ਉਸ ਮਾਲਕ ਦੇ ਹਾਂ। ਇਸ ਕਰਕੇ ਇਹ ਵੇਗਾਂ ਤੋਂ ਬਚਣ ਵਾਸਤੇ ਵੀ ਸਾਨੂੰ ਪਰਮਾਤਮਾ ਦੇ ਨਾਮ ਦਾ, ਉਹਦੀ ਯਾਦ ਦਾ, ਉਹਦੀ ਹੋਂਦ ਦਾ, ਉਹਦੀ ਮੌਜੂਦਗੀ ਨੂੰ ਚੇਤੇ ਵਿੱਚ ਰੱਖ ਕੇ ਉਹਦਾ ਆਸਰਾ ਲੈਣਾ ਪਏਗਾ। ਇਹ ਗੱਲ ਕਹਿ ਰਹੇ ਆ Kabir ਜੀ। ਹੁਣ ਅਗਲਾ ਉਦਾਹਰਨ ਜੋ ਦੇ ਰਹੇ ਹੈ ਉਹ ਇਹ ਹੈ ਕਿ ਬਾਂਦਰ ਦਾ ਹੈਗਾ। ਹੁਣ ਬਾਂਦਰ ਨੂੰ ਕਾਹਦਾ ਲਾਲਚ ਹੈ? ਖਾਣ ਦਾ ਲਾਲਚ।
ਇਹ ਖਾਣ ਦਾ, ਜੀਭ ਦਾ ਜਿਹੜਾ ਲਾਲਚ ਹੈ ਇਹਦਾ ਨਾ, ਇਹ ਇਹਨੂੰ ਤੰਗ ਕਰ ਰਿਹਾ ਹੈ, ਇਹ ਇਸ ਮਾਲ ਇਸ ਮਸਲੇ ਵਿੱਚ ਫਸ ਫਸ ਜਾਂਦਾ ਹੈ। ਮਰਕਟ ਮੁਸ਼ਟੀ ਅਨਾਜ ਕੀ ਮਨ ਬਉਰਾ ਰੇ, ਲੀਨੀ ਹਾਥ ਪਸਾਰ। ਇਸ ਪੰਕਤੀ ਨੂੰ ਸਮਝਣ ਵਾਸਤੇ ਆਪਾਂ ਪਹਿਲਾਂ ਉਹ ਸਿਸਟਮ ਨੂੰ ਸਮਝੀਏ। ਸਿਸਟਮ ਕੀ ਬਣਾਇਆ ਜਾਂਦਾ ਹੈ? ਇੱਕ ਭੀੜੇ ਮੂੰਹ ਵਾਲਾ ਬਰਤਨ ਜ਼ਮੀਨ ਵਿੱਚ ਗੱਡ ਦਿੱਤਾ ਜਾਂਦਾ ਹੈ ਤੇ ਉਹਦਾ ਮੂੰਹ ਨੰਗਾ ਰੱਖ ਕੇ ਉਹਦੇ ਵਿੱਚ ਭੁੱਜੇ ਹੋਏ ਛੋਲੇ ਪਾ ਦਿੱਤੇ ਜਾਂਦੇ ਆ। ਹੁਣ ਬਾਂਦਰ ਆਉਂਦਾ ਹੈ ਤੇ ਉਹ ਹੱਥ ਉਹਦਾ ਪਤਲਾ ਹੀ ਹੁੰਦਾ ਨਾ, ਉਹ ਉਸ ਭੀੜੇ ਮੂੰਹ ਵਾਲੇ ਬਰਤਨ ਵਿੱਚ ਅੰਦਰ ਹੱਥ ਲੈ ਜਾਂਦਾ ਹੈ। ਅੰਦਰ ਜਾ ਕੇ ਕੀ ਕਰਦਾ, ਉਹ ਛੋਲਿਆਂ ਦੇ ਦਾਣਿਆਂ ਨੂੰ ਫੜ ਲੈਂਦਾ, ਮੁੱਠੀ ਭਰ ਲੈਂਦਾ। ਹੁਣ ਜਦੋਂ ਵਾਪਸ ਕੱਢਣ ਦੀ ਕੋਸ਼ਿਸ਼ ਕਰਦਾ, ਹੁਣ ਮੁੱਠੀ ਭਾਰੀ ਹੋ ਜਾਂਦੀ ਹੈ ਤੇ ਨਿਕਲਦੀ ਨਹੀਂ। ਉਹ ਸੋਚਦਾ ਮੈਨੂੰ ਇਸ ਬਰਤਨ ਨੇ ਫੜ ਲਿਆ, ਤੇ ਉਹ ਆ ਕੇ ਇਹਨੂੰ ਕਾਬੂ ਕਰ ਲੈਂਦੇ ਨੇ। ਫਿਰ ਕਾਬੂ ਕਰਕੇ ਵਿਚਾਰਾ ਫਿਰ ਘਰ ਘਰ ਮਦਾਰੀ ਕੋਲੇ ਆ ਜਾਂਦਾ ਤੇ ਘਰ ਘਰ ਉਹ ਇਹਨੂੰ ਨਚਾਉਂਦਾ ਫਿਰਦਾ। ਸੋ ਇਸ ਗੱਲ ਦਾ ਉਦਾਹਰਨ Kabir ਸਾਹਿਬ ਜੀ ਨੇ ਦਿੱਤਾ। ਇਹ ਇਨਸਾਨ ਇਸ ਸੰਸਾਰ 'ਤੇ ਆਉਂਦਾ ਇੱਕ ਜੀਭ ਦੇ ਲਾਲਚ ਖਾਤਰ, ਥੋੜ੍ਹੀ ਜਿਹੀ ਕਮਾਈ ਕਰਨੀ ਹੁੰਦੀ ਹੈ ਆਪਣੀ ਭੁੱਖ ਮਿਟਾਉਣ ਵਾਸਤੇ, ਪਰ ਉਹ ਕਮਾਈ ਦੇ ਵਿੱਚ ਫਿਰ ਐਸਾ ਰੁੱਝਦਾ ਹੈ ਕਿ ਉਸ ਮਾਲਕ ਨੂੰ ਭੁੱਲ ਜਾਂਦਾ ਹੈ, ਮਾਇਆ ਵਿੱਚ ਫਸ ਜਾਂਦਾ ਹੈ। ਇੱਕ ਵਿਕਾਰ ਦੇ ਕਾਰਨ ਮਾਇਆ 'ਚ ਫਸ ਗਿਆ ਤੇ ਪਰਮਾਤਮਾ ਨੂੰ ਭੁੱਲ ਗਿਆ। ਐ ਬੋਲਿਆ ਮਨਾ, Kabir ਸਾਹਿਬ ਜੀ ਕਹਿੰਦੇ ਸੋਚ, ਮਰਕਟ ਮੁਸ਼ਟੀ ਅਨਾਜ ਕੀ ਮਨ ਬੌਰਾ ਰੇ, ਲੀਨੀ ਹਾਥ ਪਸਾਰ। ਉਹ ਹੱਥ ਪਸਾਰ ਕੇ ਉਹ ਛੋਲਿਆਂ ਦੇ ਦਾਣੇ ਉਹਦੇ ਵਿੱਚ ਪਾ ਲਏ ਤੇ ਹੁਣ ਫਸ ਗਿਆ। ਛੂਟਨ ਕੋ ਸਹਿਸਾ ਪਰਿਆ ਮਨ ਬੌਰਾ ਰੇ, ਨਾਚਿਓ ਘਰ ਘਰ ਵਾਰ। ਤੇ ਉਹ ਤੈਨੂੰ ਵੀ ਬਾਂਦਰ ਨੂੰ ਇੱਕ ਮਤਲਬ ਭੁਲੇਖਾ ਪੈ ਗਿਆ ਕਿ ਮੈਨੂੰ ਇਸ ਬਰਤਨ ਨੇ ਫੜਿਆ ਹੋਇਆ, ਤੇ ਲਾਲਚ ਉਸ ਦਾਣਿਆਂ ਦਾ, ਦਾਣਿਆਂ ਨੂੰ ਛੱਡ ਨਹੀਂ ਰਿਹਾ, ਤੇ ਉਹ ਨਾ ਛੱਡਣ ਕਰਕੇ, ਇਸ ਲਾਲਚ ਬਿਰਤੀ ਕਰਕੇ ਉਹ ਫਿਰ ਘਰ ਘਰ ਨੱਚਦਾ ਫਿਰਦਾ। ਇਨਸਾਨ ਵੀ ਇਸ ਮਾਇਆ ਦੀ ਖਾਤਰ ਘਰ ਘਰ, ਜਾਣੀ ਹਰ ਜਗ੍ਹਾ 'ਤੇ ਇਸ ਮਾਇਆ ਬਾਰੇ ਹੀ ਗੱਲ ਕਰ ਰਿਹਾ ਹੈ, ਇਸ ਮਾਇਆ ਵਾਸਤੇ ਹੀ ਭੱਜਿਆ ਫਿਰਦਾ ਹੈ, ਹਰ ਹਰ ਬੂਹੇ 'ਤੇ ਨੱਚਦਾ ਫਿਰਦਾ ਹੈ, ਹਰ ਜਗ੍ਹਾ ਤੋਂ ਸੋਚਦਾ ਇੱਥੋਂ ਵੀ ਮਾਇਆ ਬਣ ਜਾਏ, ਇੱਥੋਂ ਵੀ ਮਾਇਆ ਬਣ ਜਾਏ। ਇਹ ਦੋ ਵਿਕਾਰ ਆ ਗਏ, ਕਾਮ ਤੇ ਜੀਭ ਦਾ ਲਾਲਚ। ਹੁਣ ਤੀਜੀ ਗੱਲ ਜੋ Kabir ਸਾਹਿਬ ਜੀ ਕਰਨਗੇ ਉਹ ਹੈਗੀ ਭਰਮ ਦੀ, ਡਰ ਦੀ, ਭੈ ਦੀ। ਇਹਦੇ ਵਿੱਚ ਭਰਮ ਤੇ ਭੈ ਦੋਨੇ ਆ ਜਾਣਗੇ। ਸੋ ਇਹਦੇ ਵਾਸਤੇ ਕੀ ਉਦਾਹਰਨ ਵਰਤਦੇ ਆ, ਆਓ ਆਪਾਂ ਪੜ੍ਹਦੇ ਹਾਂ। ਜਿਉ ਨਲਨੀ ਸੁਇਟਾ ਗਹਿਓ ਮਨ ਬਉਰਾ ਰੇ, ਮਾਇਆ ਇਹ ਵਿਹਾਰ।
ਇਹ ਮਾਇਆ ਦਾ ਇਸ ਤਰ੍ਹਾਂ ਦਾ ਵਿਹਾਰ ਹੈ। ਕਿਸ ਤਰ੍ਹਾਂ ਦਾ, ਇਹਨੂੰ ਸਮਝਾਉਂਦੇ ਆ Kabir ਜੀ। ਆਓ ਆਪਾਂ ਪਹਿਲਾਂ ਇਸ ਜਿਉ ਨਲਣੀ ਸੂਟਾ ਗਹਿਓ ਇਹਨੂੰ ਪੜ੍ਹਦੇ ਹਾਂ। ਐ ਬੌਲਿਆ ਮਨਾ, ਉਸ ਤੋਤੇ ਵਾਂਗ ਤੂੰ ਵੀ ਭੁਲੇਖੇ ਵਿੱਚ ਪੈ ਕੇ ਇਸ ਮਾਇਆ ਦੇ ਵਿਹਾਰ ਵਿੱਚ ਫਸ ਗਿਆ। ਹੁਣ ਤੂੰ ਡਰਦਾ ਹੈ ਵੀ ਜਿਹੜੀ ਇਹ ਕਮਾਈ ਹੋਈ ਹੈ ਕਿਤੇ ਇਹ ਨਾ ਨਿਕਲ ਜਾਏ ਹੱਥੋਂ, ਜਾਂ ਕਿਤੇ ਮੈਂ ਭੁੱਖਾ ਹੀ ਨਾ ਮਰ ਜਾਵਾਂ, ਜਾਂ ਕਿਤੇ ਮੇਰੇ ਕੋਲ ਕੋਈ ਸਾਧਨ ਹੀ ਨਾ ਹੋਵੇ। ਇਹ ਡਰ ਤੈਨੂੰ ਹਮੇਸ਼ਾ ਇਸ ਮਾਇਆ ਵਿੱਚ ਫਸਾਈ ਖੜ੍ਹਾ ਹੈ। ਹੁਣ ਇਹ ਉਦਾਹਰਨ ਕੀ ਹੈ, ਪਹਿਲਾਂ ਇਹਨੂੰ ਸਮਝ ਲਈਏ। ਉਦਾਹਰਨ ਇਹ ਹੈ ਕਿ ਇੱਕ ਗੋਲ ਚਰਖੀ ਲਾਓ ਜਾਂ ਡਰਮ ਲਾਓ, ਉਹਦੇ ਉੱਤੇ ਇਹ ਉਹਦੇ ਵਿੱਚ ਕੁਝ ਖਾਣ ਪੀਣ ਦਾ ਸਮਾਨ ਪਾ ਦਿੱਤਾ ਜਾਂਦਾ ਹੈ, ਚੋਗਾ ਪਾ ਦਿੱਤਾ ਜਾਂਦਾ ਹੈ, ਤੇ ਇਸ ਦੇ ਥੱਲੇ ਇੱਕ ਬੱਠਲ ਰੱਖ ਦਿੱਤਾ ਜਾਂਦਾ ਹੈ ਪਾਣੀ ਦਾ ਭਰ ਕੇ, ਤਾਂਸਲਾ, ਬੱਠਲ, ਬਰਤਨ ਕੋਈ ਵੀ। ਤੇ ਜਦੋਂ ਇਸ ਤੋਤਾ ਇਸ 'ਤੇ ਆ ਕੇ ਬੈਠਦਾ ਹੈ, ਇਹ ਘੁਮਾਊ ਹੁੰਦੀ ਹੈ, ਤੇ ਜਿੱਧਰ ਤੋਤਾ ਆ ਕੇ ਬੈਠ ਜਾਂਦਾ ਉਹਦੇ ਵਜਨ ਨਾਲ ਇਹ ਘੁੰਮ ਜਾਂਦੀ ਹੈ, ਉਲਟੇ ਪਾਸੇ ਚਲੀ ਜਾਂਦੀ ਹੈ। ਹੁਣ ਤੋਤੇ ਦੀ ਤੋਤਾ ਜਦੋਂ ਥੱਲੇ ਵੇਖਦਾ ਹੈ ਤੇ ਥੱਲੇ ਪਾਣੀ ਹੈ, ਤੇ ਉਹਦੇ ਵਿੱਚ ਆਪਣੇ ਪੰਜੇ ਅੜਾ ਲੈਂਦਾ ਹੈ ਉਸ ਚਰਖੀ ਵਿੱਚ ਕਿ ਮੈਂ ਕਿਤੇ ਪਾਣੀ ਵਿੱਚ ਡਿੱਗ ਕੇ ਮਰ ਨਾ ਜਾਵਾਂ। ਦੇਖੋ, ਤੋਤਾ ਆਪਣੇ ਫੰਘਾਂ ਨੂੰ ਭੁੱਲ ਗਿਆ ਵੀ ਮੈਂ ਫੰਘਾਂ ਨਾਲ ਇੱਥੋਂ ਉੱਡ ਸਕਦਾ, ਪਰ ਉਹਨੂੰ ਇਹ ਵਹਿਮ ਹੋ ਗਿਆ ਕਿ ਮੈਂ ਡੁੱਬ ਸਕਦਾ ਤੇ ਡਰ ਹੋ ਗਿਆ, ਤੇ ਇਸ ਭੈ ਤੇ ਭਰਮ ਕਰਕੇ ਤੋਤਾ ਫੜਿਆ ਜਾਂਦਾ। ਵਾਕਈ ਉਹਨੂੰ ਫੜ ਲੈਂਦੇ ਆ, ਦੱਬ ਲੈਂਦੇ ਆ ਉੱਥੇ। ਤੇ ਤੋਤੇ ਕੋਲ ਖੰਭ ਵੀ ਹੈਗੇ ਆ, ਉੱਡ ਸਕਦਾ, ਪਰ ਨਹੀਂ ਉੱਡ ਸਕਦਾ। ਕਿਉਂ? ਕਿਉਂਕਿ ਭਰਮ ਤੇ ਭੈ ਵਿੱਚ ਪੈ ਗਿਆ। ਇਹ ਇਨਸਾਨ ਵੀ ਉਸ ਮਾਲਕ ਨਾਲ ਜੁੜ ਕੇ ਇਸ ਭੈ ਤੇ ਭਰਮ ਇਹਨਾਂ ਵਿਖਿਆਂ ਤੋਂ ਬਚ ਸਕਦਾ ਹੈ, ਪਰ ਉਹਨੂੰ ਭੁਲੇਖਾ ਪੈ ਗਿਆ। ਉਹ ਫੰਘਾਂ ਵਾਲੀ ਜਿਹੜੀ ਆਪਣੀ ਤਾਕਤ ਆ ਉਹਨੂੰ ਭੁੱਲ ਗਿਆ, ਉਸ ਮਾਲਕ ਨਾਲ ਜੁੜਨ ਵਾਲੀ ਜਿਹੜੀ ਸੁਰਤ ਸੀ ਉਹਦੀ ਉਹਨੂੰ ਛੱਡ ਗਿਆ, ਤੇ ਇਸ ਤਰ੍ਹਾਂ ਉਹ ਫਿਰ ਫਸ ਗਿਆ। ਇਸ ਤਰ੍ਹਾਂ ਹੀ ਇਨਸਾਨ, Kabir ਸਾਹਿਬ ਜੀ ਕਹਿੰਦੇ ਇਨਸਾਨ ਵੀ ਇਸ ਤਰ੍ਹਾਂ ਹੀ ਇਸ ਸਹਿਮ ਤੇ ਡਰ ਤੇ ਵਹਿਮ ਤੇ ਭਰਮ ਕਰਕੇ ਫਸਿਆ ਹੋਇਆ। ਹੁਣ ਦੇਖੋ, ਤਿੰਨ ਉਦਾਹਰਨ ਦੇ ਕੇ Kabir ਸਾਹਿਬ ਜੀ ਨੇ ਤਿੰਨੇ ਗੱਲਾਂ ਸਾਨੂੰ ਸਮਝਾ ਦਿੱਤੀਆਂ। ਮੇਨ ਥੀਮ ਕੀ ਹੈ ਸ਼ਬਦ ਦਾ ਕਿ ਐ ਮਨਾ, ਐਸ ਵਿਖਿਆ ਵਾਚ ਜਿਹੜੀ ਵਿਖਿਆ ਇਹਨਾਂ ਨੂੰ ਛੱਡ, ਇਹਨਾਂ ਤੋਂ ਬਚ ਤੇ ਉਸ ਪਰਮਾਤਮਾ ਦੇ ਨਾਲ ਜੁੜ, ਆਪਣੀ ਸੁਰਤ ਨੂੰ ਉਹਦੇ ਨਾਲ ਜੋੜ। ਹੁਣ ਇਸ ਨੂੰ ਸਮਝਾਉਣ ਲੱਗੇ ਨੇ ਕਿ ਇਹ ਭੁਲੇਖੇ ਨੇ ਸਾਰੇ, ਤੇ ਇਹ ਇੱਕ ਕੁਸੰਬੇ ਦੇ ਰੰਗ ਵਰਗਾ ਹੈ। ਕੁਸੰਬਾ ਹੁੰਦਾ ਇੱਕ ਫੁੱਲ ਜਿਸ ਦੇ ਜਿਸ ਦਾ ਪੌਦੇ ਦਾ ਰੰਗ ਥੋੜ੍ਹੇ ਦਿਨ ਰਹਿੰਦਾ, ਰਹਿੰਦਾ ਬੜਾ ਵਧੀਆ, ਪਰ ਰਹਿੰਦਾ ਤਿੰਨ ਚਾਰ ਦਿਨ ਹੀ ਹੈ। ਤੇ ਇੱਕ ਹੁੰਦਾ ਹੈਗਾ ਮਜੀਠ ਰੰਗ, ਜਿਹੜਾ ਲਾਲ ਪੱਕਾ ਰੰਗ ਹੁੰਦਾ, ਕਦੇ ਲਹਿੰਦਾ ਨਹੀਂ ਹੈ। ਸੋ ਮਜੀਠ ਰੰਗ ਨੂੰ ਪਿਆਰ ਦਾ ਰੰਗ ਮੰਨਿਆ ਜਾਂਦਾ ਹੈ, ਪਰਮਾਤਮਾ ਦਾ ਰੰਗ ਮੰਨਿਆ ਜਾਂਦਾ ਹੈ, ਤੇ ਇਹ ਸੰਸਾਰ ਦੇ ਰੰਗ ਨੂੰ ਕੁਸੰਬੇ ਦੇ ਰੰਗ ਨਾਲ ਤੁਲਨਾ ਦਿੱਤੀ ਜਾਂਦੀ ਹੈ। ਜੈਸਾ ਰੰਗ ਕੁਸੰਬ ਕਾ ਮਨ ਬਉਰਾ ਰੇ, ਐ ਬੋਲਿਆ ਮਨਾ, ਐ ਨਿਆਣਿਆ ਮਨਾ, ਐ ਅਣਜਾਣ ਮਨਾ, ਜਿਵੇਂ ਕੁਸੰਬੇ ਦਾ ਰੰਗ ਥੋੜ੍ਹੇ ਚਿਰਾਂ ਦਾ ਹੁੰਦਾ ਹੈ, ਇਸ ਤਰ੍ਹਾਂ ਹੀ ਤਿਉ ਪਸਰਿਓ ਪਸਾਰ। ਸਾਰੀ ਪੰਕਤੀ ਨੂੰ ਦੁਬਾਰੇ ਪੜ੍ਹ ਲਈਏ। ਜੈਸਾ ਰੰਗ ਕੁਸੰਭ ਕਾ ਮਨ ਬਉਰਾ ਰੇ, ਤਿਉ ਪਸਰਿਓ ਪਸਾਰ। ਜਿਵੇਂ ਕੁਸੰਬੇ ਦਾ ਰੰਗ ਥੋੜ੍ਹ ਚਿਰਾ ਹੁੰਦਾ ਨਾ, ਇਸ ਤਰ੍ਹਾਂ ਹੀ ਇਹ ਜਿਹੜਾ ਜਿਹੜਾ ਜੀਵਨ ਹੈ, ਇਹ ਪਸਾਰਾ ਜਿਹੜਾ ਸਾਰਾ ਖਿਲਾਰਾ ਹੈ ਜਿਹਦੇ ਵਿੱਚ ਤੂੰ ਉਲਝਿਆ ਪਿਆ ਤੇ ਇਹ ਸਿਰਫ ਅਤੇ ਸਿਰਫ ਥੋੜ੍ਹ ਚਿਰ ਹੈ, ਥੋੜ੍ਹੇ ਚਿਰ ਦਾ, ਤੂੰ ਇਸ ਦੀ ਖਾਤਰ ਵਿਖਿਆਂ ਤੋਂ ਨਾ ਵਿਖਿਆਂ ਤੋਂ ਬਚ, ਇਹਦੀ ਖਾਤਰ ਵਿਖੇ ਤੂੰ ਨਾ ਕਰ। ਹੁਣ ਅਗਲੀ ਗੱਲ ਜੋ ਆਉਂਦੀ ਹੈ, ਉਹ Kabir ਸਾਹਿਬ ਜੀ ਕਹਿੰਦੇ ਫਿਰ ਇਹਨਾਂ ਚੀਜ਼ਾਂ ਤੋਂ ਬਚਣ ਵਾਸਤੇ ਜਾਂ ਧਰਮ ਦੇ ਨਾਂ 'ਤੇ ਬਹੁਤ ਕੁਝ ਕੀਤਾ ਜਾ ਰਿਹਾ ਹੈ ਤੇ ਹਰ ਕੋਈ ਇਸ ਮਨ ਨੂੰ ਉਸ ਪਾਸੇ ਵੀ ਫਸਾ ਰਿਹਾ ਹੈ, ਕਰਮ ਕਾਂਡਾਂ ਵਿੱਚ ਫਸਾ ਰਿਹਾ, ਮਾਲਕ ਨਾਲ ਨਹੀਂ ਜੋੜ ਰਿਹਾ। ਇਸ ਕਰਕੇ ਇੱਥੇ ਵੀ ਪੰਗਾ ਪਿਆ ਹੋਇਆ, ਇੱਧਰ ਵੀ ਦਿੱਕਤਾਂ ਆਈਆਂ ਹੋਈਆਂ ਨੇ। ਨਾਵਣ ਕੋ ਤੀਰਥ ਕਣੇ ਮਨ ਬਉਰਾ ਰੇ, ਪੂਜਨ ਕੋ ਬਹੁ ਦੇਵ। ਐ ਬੋਲਿਆ ਮਨਾ, ਐ ਕਮਲਿਆ, ਐ ਐ ਐ ਨਿਆਣੇ ਮਨਾ, ਐ ਝੱਲੇ ਮਨਾ, Kabir ਸਾਹਿਬ ਜੀ ਆਖਦੇ ਆ ਤੀਰਥ ਕਰਨ ਵਾਸਤੇ, ਇਸ਼ਨਾਨ ਕਰਨ ਵਾਸਤੇ ਤੀਰਥ ਬਥੇਰੋ ਨੇ, ਤੀਰਥ ਨਹਾਉਣ ਵਾਸਤੇ ਤੀਰਥ ਬਥੇਰੋ ਨੇ, ਪੂਜਣ ਲਈ ਬਥੇਰੋ ਦੇਵਤੇ ਬਣਾਏ ਹੋਏ ਨੇ। ਕਈ ਲੋਕ ਤੀਰਥਾਂ 'ਤੇ ਜਾਂਦੇ ਆ ਤੇ ਕਈ ਇਸ਼ਨਾਨ ਕਰਦੇ ਆ, ਕਈ ਦੇਵਤਿਆਂ ਦੀ ਪੂਜਾ ਕਰਦੇ ਆ। ਇਹ ਸਾਰੇ ਇਸ ਪਾਸੇ ਫਸੇ ਹੋਏ ਆ। Kabir ਸਾਹਿਬ ਜੀ ਕਹਿੰਦੇ ਇਹ ਵੀ ਫਸੇ ਹੋਏ ਆ। ਕਹੋ Kabir ਛੂਟਣ ਨਹੀਂ ਮਨ ਬਉਰਾ ਰੇ, ਛੂਟਣ ਹਰ ਕੀ ਸੇਵ। ਹੁਣ ਇਹਨਾਂ ਵਿਖਿਆਂ ਤੋਂ ਬਚਣ ਵਾਸਤੇ Kabir ਸਾਹਿਬ ਜੀ ਕਹਿੰਦੇ ਇਹ ਵੀ ਛੁੱਟਣ ਦਾ ਤਰੀਕਾ ਨਹੀਂ ਹੈਗਾ, ਇਹ ਵੀ ਮੁਕਤੀ ਪ੍ਰਾਪਤ ਕਰਨ ਦਾ ਤਰੀਕਾ ਨਹੀਂ ਹੈਗਾ। ਕਹੋ Kabir, Kabir ਜੀ ਆਖਦੇ ਐ ਛੁੱਟਣ ਨਹੀਂ, ਇਸ ਤਰ੍ਹਾਂ ਛੁੱਟਿਆ ਨਹੀਂ ਜਾ ਸਕਦਾ ਇਸ ਵਿਖਿਆਂ ਤੋਂ ਮਨ ਬਉਰਾ ਰੇ, ਐ ਝੱਲਿਆ ਮਨਾ, ਨਹੀਂ ਛੁੱਟਿਆ ਜਾ ਸਕਦਾ ਇਸ ਤਰ੍ਹਾਂ। ਫਿਰ Kabir ਸਾਹਿਬ ਜੀ ਕਿਵੇਂ ਛੁੱਟਿਆ ਜਾਏਗਾ? ਤੇ ਫਿਰ Kabir ਸਾਹਿਬ ਜੀ ਜਵਾਬ ਕੀ ਦਿੰਦੇ ਐ? ਆਪਾਂ ਜਵਾਬ ਪੜ੍ਹੀਏ ਤੇ ਜਵਾਬ ਨੂੰ ਸੁਣੀਏ, ਧਿਆਨ ਵਿੱਚ ਲੈ ਕੇ ਜਾਈਏ ਤੇ Kabir ਸਾਹਿਬ ਜੀ ਦੀ ਗੱਲ ਨੂੰ ਆਪਣੇ ਜੀਵਨ ਵਿੱਚ ਮੰਨ ਲਈਏ। ਛੋਟਣ ਹਰ ਕੀ ਸੇਵ, ਪਰਮਾਤਮਾ ਦੀ ਸ਼ਰਨ ਲਿਆਂ ਹੀ ਇਹਨਾਂ ਵਿਸ਼ਿਆਂ ਤੋਂ ਛੁੱਟਿਆ ਜਾ ਸਕਦਾ, ਇਹਨਾਂ ਵਿਖਿਆਂ ਤੋਂ ਛੁੱਟਿਆ ਜਾ ਸਕਦਾ। ਹੁਣ ਸਾਰ ਤੱਤ ਕੀ ਹੈ? Kabir ਸਾਹਿਬ ਜੀ ਕਹਿੰਦੇ ਇਹਨਾਂ ਨੂੰ ਤਿੰਨਾਂ ਨੂੰ ਇੱਕ ਇੱਕ ਰੋਗ ਹੈ, ਇੱਕ ਇੱਕ ਰੋਗ ਕਰਕੇ ਇਹ ਤਿੰਨੇ ਫਾਹੇ ਜਾਂਦੇ ਹੈ ਤੇ ਫਿਰ ਉਸ ਬੰਧਨ ਵਿੱਚ ਹੋਰ ਗਹਿਰੇ ਵੱਜ ਜਾਂਦੇ ਹੈ। ਐ ਝੱਲਿਆ ਮਨਾ, ਤੂੰ ਵੀ ਮਾਇਆ ਦੀ ਖਾਤਰ ਥੋੜ੍ਹਾ ਜਿਹਾ ਤੁਰਿਆ ਸੀ ਤੇ ਹੁਣ ਇਹ ਮਾਇਆ ਨੇ ਤੈਨੂੰ ਉਲਝਾ ਲਿਆ ਤੇ ਤੂੰ ਹੁਣ ਘਰ ਘਰ ਹਰ ਥਾਂ ਇਸ ਮਾਇਆ ਦੀ ਗੱਲ ਕਰ ਰਿਹਾ ਹੈ। ਤੇ ਇਹਦੇ ਵਾਸਤੇ ਛੁੱਟਣ ਵਾਸਤੇ ਬਹੁਤ ਕੁਝ ਜਿਹੜਾ ਅਸੀਂ ਕਰਮ ਕਾਂਡ ਧਰਮ ਦੇ ਨਾਂ 'ਤੇ ਕਰ ਰਹੇ ਹਾਂ, ਉਹ ਵੀ Kabir ਸਾਹਿਬ ਜੀ ਕਹਿੰਦੇ ਸਾਨੂੰ ਇਸ ਮਸਲੇ 'ਚ ਸਾਡਾ ਮਸਲਾ ਹੱਲ ਨਹੀਂ ਕਰਦੇ।
ਇਹਨੂੰ ਸਾਡੇ ਤੋਂ, ਸਾਨੂੰ ਇਹਨਾਂ ਵਿਖਿਆਂ ਤੋਂ ਨਹੀਂ ਬਚਾਉਂਦੇ। ਤੇ ਫਿਰ Kabir ਸਾਹਿਬ ਜੀ ਦੱਸਦੇ ਆ, ਬਚਿਆ ਕਿਵੇਂ ਜਾ ਸਕਦਾ ਹੈ? ਹਰ ਕੀ ਸੇਵ, ਉਸ ਮਾਲਕ ਦੀ ਸ਼ਰਨ ਲੈ ਲਈ।